ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਗਗਨਦੀਪ ਸੁਪਰੀਮ ਟਾਈਮ ਤੋਂ। ਅੱਜ ਅਸੀਂ ਇਕੱਠੇ ਹੋਏ ਹਾਂ ਜੀ ਵਾਰਡ ਨੰਬਰ 4-5 ਗੋਨਿਆਣਾ ਮੰਡੀ ਵਿਖੇ, ਜਿੱਥੇ ਕਿ ਗਲੀ ਦੇ ਵਿੱਚ ਤੁਸੀਂ ਦੇਖੋਗੇ ਸੀਵਰੇਜ ਦੇ ਪਾਣੀ ਦਾ ਬੁਰਾ ਹਾਲ ਹੈ, ਜੋ ਕਿ ਗਲੀ ਵਾਸੀਆਂ ਨਾਲ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਜੀ।
ਕਿ ਅੱਜ ਤੁਸੀਂ ਇਕੱਠੇ ਹੋਏ ਹੋ ਕਿਸ
ਅੱਜ ਇਕੱਠੇ ਹੋਏ ਇਸ ਮਕਸਦ ਤੇ ਕਿ ਇਸ ਨੂੰ 1.5 ਮਹੀਨਾ ਹੋ ਗਿਆ ਘੱਟੋ ਘੱਟ।
ਠੀਕ ਹੈ ਜੀ।
ਸੀਵਰੇਜ ਬਲੌਕ ਹੋ ਜਾਂਦਾ ਹੈ। ਨਗਰ ਕੌਂਸਲ ਦੇ ਐਮਸੀ ਨੂੰ ਕਿਹਾ ਵੀ ਗਿਆ, ਨਗਰ ਕੌਂਸਲ ਦੇ ਐਮਸੀ ਟਰਾਲੀ ਭੇਜ ਦਿੰਦੇ ਹਨ, ਪਾਣੀ ਚੱਕ ਕੇ ਲੈ ਜਾਂਦੇ ਹਨ। ਪ੍ਰੋਪਰ ਇਸ ਦੀ ਸਫਾਈ ਵੱਲ ਕੋਈ ਧਿਆਨ ਨਹੀਂ, ਕੋਈ ਹੱਲ ਨਹੀਂ ਕੱਢ ਰਹੇ। ਜਦੋਂ ਵੀ ਫੋਨ ਕਰੀਦਾ ਟੈਂਕੀ ਭੇਜ ਦਿੰਦੇ ਨੇ, ਪਾਣੀ ਇਕੱਲਾ ਚੱਕ ਕੇ ਲੈ ਜਾਂਦੇ। ਡਿੱਗੀਆਂ ਡਿੱਗੀਆਂ ਫੁੱਲ ਭਰੀਆਂ ਹੋਈਆਂ ਨੇ। ਬਣਾਉਣ ਲੱਗੇ ਵੀ ਅਸੀਂ ਇਹ ਰੌਲਾ ਪਾਇਆ ਸੀ ਕਿ ਤੁਸੀਂ ਡਿੱਗੀਆਂ ਨਾ ਬੰਦ ਕਰੋ, ਨਾਲੀਆਂ ਨਾ ਬੰਦ ਕਰੋ, ਨਾਲੀਆਂ ਚੱਲਦੀਆਂ ਰਹਿਣ ਦਿਓ। ਤੁਸੀਂ ਨਹੀਂ ਸਾਫ਼ ਕਰਨੀਆਂ, ਅਸੀਂ ਆਪਦੀਆਂ ਸਫਾਈਆਂ ਆਪ ਕਰ ਲਿਆ ਕਰਾਂਗੇ। ਲੇਕਿਨ ਸਾਡੀ ਇਹਨਾਂ ਨੇ ਇੱਕ ਨਹੀਂ ਸੁਣੀ, ਬੰਦ ਕਰ ਦਿੱਤੀਆਂ। ਛੋਟੀਆਂ ਪਾਈਪਾਂ ਪਾਈਆਂ, ਰਲ ਮਿਲ ਕੇ ਸਾਰਿਆਂ ਨੇ ਘਪਲੇ ਕੀਤੇ, ਰੁਪਈਏ ਛਕੇ।
ਸੁਣਵਾਈ ਕੋਈ ਨਹੀਂ ਕਰ ਰਹੀ।
ਸੁਣਵਾਈ ਕੋਈ ਨਹੀਂ। ਐਮਸੀ ਨੂੰ ਫੋਨ ਮਾਰਦੇ ਆ, ਨਗਰ ਕੌਂਸਲ ਦੇ ਅਧਿਕਾਰੀਆਂ ਨੂੰ, ਉਹ ਆਉਂਦੇ ਨੇ, ਟਰਾਲੀ ਭੇਜ ਦਿੰਦੇ ਨੇ, ਪਾਣੀ ਚੁਕਾ ਕੇ ਲੈ ਜਾਂਦੇ।
ਵਿਚਲੀ ਸਫਾਈ ਕੋਈ ਨਹੀਂ ਹੋ
ਵਿਚਲੀ ਸਫਾਈ ਕੋਈ ਨਹੀਂ। ਘੱਟੋ ਘੱਟ ਨਹੀਂ ਜ਼ਿਆਦਾ ਤਾਂ 5 ਤੋਂ 7-7 ਫੁੱਟ ਸੀਵਰੇਜਾਂ ਦੇ ਜੋ ਮੇਨ ਹੋਲ ਹਨ, ਉਹਨਾਂ ਦੇ ਵਿੱਚ ਗਾਰ ਭਰੀ ਪਈ ਹੈ। ਇਸ ਤੋਂ ਪਹਿਲਾਂ ਇੱਕ ਐਮਸੀ ਨੇ ਇਸ ਦੇ ਦੋ ਮੇਨ ਹੋਲ ਵੀ ਪਾਸ ਕਰਾਏ ਨੇ। ਇਹਨਾਂ ਦਾ ਕਹਿਣਾ ਸੀ ਕਿ ਇਹ ਮੇਨ ਹੋਲ ਨੇ ਜਿਹੜੇ ਦੂਰੀ ਤੇ ਬਣੇ ਹੋਏ, ਨੇੜੇ ਚਾਹੀਦੇ ਹਨ। ਦੋ ਮੇਨ ਹੋਲ ਇੱਕ ਐਮਸੀ ਨੇ ਪਾਸ ਕਰਾਏ। ਉਸ ਐਮਸੀ ਦੀ ਆਵਾਜ਼ ਨੂੰ ਵੀ ਨਗਰ ਕੌਂਸਲ ਦੇ ਦੂਜੇ ਐਮਸੀ ਵੱਲੋਂ ਦੱਬ ਦਿੱਤਾ ਗਿਆ ਤੇ ਉਹ ਪਰਨਾਲਾ ਉੱਥੇ ਦਾ ਉੱਥੇ ਹੀ ਪਿਆ, ਕੋਈ ਸੁਣਵਾਈ ਨਹੀਂ।
ਇਸ ਨਾਲ ਫਿਰ ਬਿਮਾਰੀਆਂ ਦਾ ਖਤਰਾ ਵੀ।
ਬਿਮਾਰੀਆਂ ਬਿਮਾਰੀਆਂ ਦਾ ਪੂਰਾ ਖਤਰਾ ਹੈ, ਕੋਈ ਸੁਣਵਾਈ ਨਹੀਂ। ਉਦੋਂ ਆਣਗੇ ਜਦੋਂ 4-5 ਗਲੀ ਦੇ ਵਿੱਚੋਂ ਡੇਂਗੂ ਫੈਲਣ ਤੋਂ ਬਾਅਦ 4-5 ਬੰਦੇ ਅਕਾਲ ਚਲਾਣਾ ਕਰਕੇ ਜਦੋਂ ਉਦੋਂ ਆਣਗੇ, ਉਦੋਂ ਪਹਿਲਾਂ ਨਹੀਂ ਆਉਂਦੇ।
ਹਾਂਜੀ, ਤੁਹਾਨੂੰ ਦਿਖਾਉਂਦੇ ਹਾਂ ਗਲੀ ਦਾ ਹਾਲ, ਜਿਸ ਕਾਰਨ ਅੱਜ ਗਲੀ ਵਾਸੀ ਇਕੱਠੇ ਹੋਏ ਨੇ। ਪਾਣੀ ਦਾ, ਸੀਵਰੇਜ ਦਾ ਬੁਰਾ ਹਾਲ ਹੈ। ਇਹਨਾਂ ਦਾ ਕਹਿਣਾ ਪਿਛਲੇ 1-1.5 ਮਹੀਨੇ ਤੋਂ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਇਸ ਚੀਜ਼ ਨੂੰ ਲੈ ਕੇ। ਅਸੀਂ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ।
ਹਾਂਜੀ, ਮੈਂ 4 ਵਾਰਡ ਤੇ 5 ਵਾਰਡ ਐਮਸੀਆਂ ਨੂੰ ਬੇਨਤੀ ਕਰਦਾ, ਇਹ ਰੋਜ਼ ਟਰਾਲੇ ਜਿਹੇ ਜਿਹੜੇ ਭੇਜ ਦਿੰਦੇ ਹੋ ਨਾ ਤੁਸੀਂ, ਇਹ ਗਲਤ ਹੈ। ਆਹ ਸਾਰਾ ਸਿਸਟਮ ਬੰਦ ਹੋਇਆ ਪਿਆ ਸਰ। ਜਦੋਂ ਮੋਂਟਾ ਲੈਣ ਆਓਗੇ ਉਦੋਂ ਹੱਥ ਜੋੜਦੇ ਹੋ ਤੁਸੀਂ, ਤੇ ਹੁਣ ਸਾਡੇ ਹੱਥ ਜੜਾਈ ਖੜੇ ਹੋ ਤੁਸੀਂ। 4 ਤੇ 5 ਵਾਰਡ ਸੁਣ ਲਓ, ਸਵੇਰੇ ਭਾਈ ਇੱਥੇ ਡੇਂਗੂ ਹੋ ਜਾਣਾ ਸਾਰੀ ਗਲੀ ਨੂੰ। ਅਮੀਰ ਸਿੰਘ ਪ੍ਰਧਾਨ ਵਾਲੀ ਗਲੀ ਵਜਦੀ ਏ, ਅਮੀਰ ਸਿੰਘ ਪ੍ਰਧਾਨ ਵਾਲੀ। ਹੁਣ ਸੁਣਵਾਈ ਹੋਊਗੀ, ਭਰੋਸਾ ਮੈਨੂੰ, ਹੁਣ ਸੁਣਵਾਈ ਹੋਊਗੀ ਤੇ ਸਵੇਰ ਤੋਂ ਪਹਿਲਾਂ ਪਹਿਲਾਂ ਹੋ ਜੇ ਇਹ ਕੰਮ।
ਜਿਵੇਂ ਉਹ ਕਹਿੰਦਾ ਸੀ ਨਾ, 4 ਵਜੇ ਤੋਂ ਪਹਿਲਾਂ ਪਹਿਲਾਂ ਵੋਟਾਂ ਪਾ ਦਿਓ, ਪਾ ਦਿਓ 4 ਵਜੇ ਤੋਂ ਪਹਿਲਾਂ ਪਹਿਲਾਂ। ਹੁਣ ਪਾਵਾਂਗੇ ਵੋਟਾਂ 4 ਵਜੇ ਤੋਂ ਪਹਿਲਾਂ ਪਹਿਲਾਂ।
ਹਾਂਜੀ, ਹੁਣੇ ਆਪਾਂ ਗੱਲਬਾਤ ਕੀਤੀ ਗਲੀ ਅਮੀਰ ਸਿੰਘ ਪ੍ਰਧਾਨ ਵਾਲੀ, ਵਾਰਡ ਨੰਬਰ 4 ਤੇ 5 ਦੇ ਵਾਸੀਆਂ ਨਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡਾ ਜੋ ਗਲੀ ਦਾ ਸੀਵਰੇਜ ਦਾ ਪਾਣੀ ਓਵਰਫਲੋ ਹੋ ਰਿਹਾ ਹੈ, ਕਾਫੀ ਦਿਨਾਂ ਤੋਂ ਉਹਨਾਂ ਦੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਨੂੰ, ਤੋ ਉਹ ਹੱਲ ਕੀਤਾ ਜਾਵੇ ਜਲਦੀ ਤੋਂ ਜਲਦੀ। ਪ੍ਰਸ਼ਾਸਨ ਨੂੰ ਧਿਆਨ ਦਿਵਾਉਂਦੇ ਹੋਏ ਉਹਨਾਂ ਨੇ ਅੱਜ ਰੋਸ ਕੀਤਾ ਹੈ ਤੇ ਛੇਤੀ ਤੋਂ ਛੇਤੀ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਉਹਨਾਂ ਨੇ ਕਿ ਉਹਨਾਂ ਦਾ ਹੱਲ ਜਲਦੀ ਤੋਂ ਜਲਦੀ ਕਰਾਇਆ ਜਾਵੇ ਤਾਂ ਕਿ ਬਿਮਾਰੀਆਂ ਤੋਂ ਬਚਿਆ ਜਾ ਸਕੇ। ਧੰਨਵਾਦ ਜੀ।